ਹਾਂਜੀ, ਡੀਐਸਪੀ ਦਫ਼ਤਰ ਦਰਖਾਸਤ ਦਿੱਤੀ ਆ, ਕੀ ਮਸਲਾ ਜੀ?
ਜੀ, ਕਾਹਨਾਂ ਗਊਸ਼ਾਲਾ ਦੇ ਠੇਕੇ ਤੇ ਜ਼ਮੀਨ ਲਿੱਤੀ ਹੈ। ਉਹ ਜ਼ਮੀਨ ਦੇ ਪੱਠੇ ਬੀਜੇ ਹੈ। ਪਹਿਲੇ ਬਰਸਮ ਬੀਜਾ ਸੀ, ਤੋ ਉੱਥੇ ਲਾਗੇ ਗੁੱਜਰ ਰਹਿੰਦੇ ਹੈ। ਤੋ ਗੁੱਜਰ ਪਹਿਲੇ ਬਰਸਮ ਬਰਸਮ ਜੋ ਬੀਜੀ ਸੀ, ਉੱਥੇ ਉਹ ਆਪਣੇ ਮੱਝਾਂ ਨੂੰ ਛੱਡ ਦਿੰਦੇ ਹੈ। ਤੋ ਅਬ ਹਮਨੇ ਪੱਠੇ ਬੀਜੇ ਹੈ, ਚਰੀ ਬੀਜੀ ਹੈ, ਉਹ ਚਰੀ ਨੂੰ ਵੀ ਉਹ ਰੋਜ਼ ਉਜਾੜ ਰਹੇ ਹੈ। ਤੋ ਉਹਨਾਂ ਨੂੰ ਪਿਆਰ ਨਾਲ ਵੀ ਦੋ ਤਿੰਨ ਵਾਰ ਕਿਹਾ ਹੈ ਉਹਨਾਂ ਨੂੰ, ਤੇ ਜਦੋਂ ਕਹਿੰਦੇ ਤਾਂ ਉਹ ਅਕੜ ਜਾਂਦੇ ਹੈ ਬੰਦਿਆਂ ਦੇ ਉੱਪਰ। ਤੋ ਇਸ ਕਰਕੇ ਡੀਐਸਪੀ ਸਾਹਿਬ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਦਰਖਾਸਤ ਦਿੱਤੀ ਹੈ ਕਿ ਕਾਨੂੰਨੀ ਕਾਰਵਾਈ ਕੀਤੀ ਜਾਵੇ, ਤੋ ਗਊਸ਼ਾਲਾ ਦਾ ਮਸਲਾ ਹੱਲ ਕੀਤਾ ਜਾਵੇ। ਨਹੀਂ ਤਾਂ ਫਿਰ ਪਤਾ ਹੀ ਹੈ ਤੁਮੇਂ ਕਿ ਬੰਦੇ ਇਕੱਠੇ ਹੁੰਦੇ ਹੈ ਜਾਂ ਸਾਰੇ ਸੰਸਥਾਏਂ ਇਕੱਠੀ ਹੋ ਜਾਂਦੀ, ਫਿਰ ਮੁੜ ਕੇ ਗੱਲ ਵਧ ਜਾਂਦੀ ਹੈ, ਧਰਮ ਦੇ ਉੱਪਰ ਲੈ ਜਾਂਦੇ ਸਾਰੇ ਕਿ ਜੀ ਇਹ ਧਰਮ ਦਾ ਮਸਲਾ ਸੀ। ਬਾਕੀ ਮਸਲਾ ਹੈਗਾ ਇਹ ਗਊਸ਼ਾਲਾ ਦਾ, ਤੋ ਇਹ ਧਰਮ ਦਾ ਕੰਮ ਹੈਗਾ, ਇਹਨੂੰ ਹੱਲ ਕੀਤਾ ਜਾਵੇ।
ਪ੍ਰਸ਼ਾਸਨ ਕੀ ਮੰਗ ਕਰਦੇ?
ਪ੍ਰਸ਼ਾਸਨ ਨੂੰ ਯਹੀ ਮੰਗ ਹੈਗੀ ਹੈ ਜੀ ਕਿ ਉਹਨਾਂ ਨੂੰ ਰੋਕਿਆ ਜਾਵੇ ਕਿ ਜੋ ਹਮਨੇ ਸੇਵਾ ਇਕੱਠੀ ਕਰਕੇ ਪੈਲੀ ਲਿੱਤੀ ਹੈ ਠੇਕੇ ਤੇ, ਉਹ ਪੈਲੀ ਦਾ ਨੁਕਸਾਨ ਨਾ करें। तो हमारे लाख रुपए ਦਾ ਪਹਿਲੇ ਹੀ ਉਹਨਾਂ ਨੇ ਪੱਠੇ ਖਰਾਬ ਕਰਤੇ, तो ਫਿਰ ਅਬ ਬੀਜਿਆ तो अब ਉਹ ਰਾਤ ਨੂੰ ਛੱਡ ਦਿੰਦੇ, ਸਵੇਰੇ ਉਹਨਾਂ ਨੂੰ ਕਹਿੰਦੇ ਤਾਂ ਉਹ ਅਕੜ ਜਾਂਦੇ ਬੰਦਿਆਂ ਦੇ ਉੱਪਰ।
ਸਾਡਾ ਪੰਜਾਹ ਸੱਠ ਹਜ਼ਾਰ ਦਾ
ਇਸ ਕਰਕੇ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਪ੍ਰਸ਼ਾਸਨ ਨੂੰ ਕਿ ਤੇ ਸਖਤੀ ਤੇ ਕਾਰਵਾਈ ਕੀਤੀ ਜਾਵੇ।
ਸਾਡਾ ਮੁਆਵਜ਼ਾ।
ਹਾਂਜੀ, ਤਾਂ ਅੱਜ ਕੀ ਮਸਲਾ ਹੈ?
ਮੈਂ ਪਵਨ ਸਰੀਨ, ਉੱਤਰ ਭਾਰਤ ਪ੍ਰਮੁੱਖ ਰਾਸ਼ਟਰੀ ਭਗਵਾਨ ਸੈਨਾ। ਸਾਡੇ ਅਜਨਾਲੇ ਇੱਕ ਕਾਹਨਾਂ ਗਊਸ਼ਾਲਾ, ਜਿਨ੍ਹਾਂ ਨੇ ਜਿਹੜੀ ਸੰਸਥਾ ਨੇ ਸਾਰੇ ਬਾਜ਼ਾਰ ਚੋਂ ਉਗਰਾਹੀਆਂ ਇਕੱਠੀਆਂ ਕਰਕੇ ਸਵਾ ਦੋ ਕਿੱਲੇ ਇੱਕ ਪੈਲੀ ਉੱਥੇ ਗਊਸ਼ਾਲਾ ਦੇ ਲਾਗੇ ਲਈ ਆ, ਜਿੱਥੇ ਪਹਿਲੇ ਸ਼ਟਾਲਾ ਬੀਜਿਆ ਸੀ ਤੇ ਉੱਥੇ ਲਾਗੇ ਗੁੱਜਰ ਆ ਤੇ ਧੱਕੇ ਦੇ ਨਾਲ ਸਾਰਾ ਸ਼ਟਾਲਾ ਚਾਰ ਗਏ। ਉਹਦੇ ਬਾਰੇ ਵੀ ਆਪਾਂ ਪ੍ਰਸ਼ਾਸਨ ਨੂੰ ਅਵਗਤ ਕਰਾਇਆ ਸੀਗਾ ਤੇ ਹੁਣ ਆਪਾਂ ਉੱਥੇ ਮੱਕੀ ਬੀਜੀ ਆ ਸਵਾ ਦੋ ਕਿੱਲੇ ਤੇ ਗੁੱਜਰ ਧੱਕੇ ਨਾਲ ਉਹਨੂੰ ਚਾਰਨ ਡਏ ਆ। ਤੇ ਅਸੀਂ ਡਿਪਟੀ ਸਾਹਿਬ ਦੇ ਆਏ ਸੀਗੇ, ਡਿਪਟੀ ਸਾਹਿਬ ਮਿਲੇ ਨਹੀਂ ਆਫਿਸ ਦੇ ਵਿੱਚ, ਐਸਐਚਓ ਸਾਹਿਬ ਵੀ ਨਹੀਂ ਹੈਗੇ, ਤੇ ਅਸੀਂ ਦਰਖਾਸਤ ਮੁਨਸ਼ੀ ਸਾਹਿਬ ਨੂੰ ਦਿੱਤੀ ਆ ਤੇ ਮੰਗ ਕਰਦੇ ਆ ਕਿ ਸਾਡੀ ਵੱਧ ਤੋਂ ਵੱਧ ਜਿਹੜਾ ਨੁ- ਨੁਕਸਾਨ ਦੀ ਭਰਪਾਈ ਕਰਾਈ ਜਾਵੇ। ਸਾਡਾ ਇੱਥੇ ਘੱਟੋ ਘੱਟ ਸੱਤਰ ਤੋਂ ਅੱਸੀ ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਤੇ ਜਿਹੜਾ ਪ੍ਰਸ਼ਾਸਨ ਨੂੰ ਅਪੀਲ ਹੈ ਵੀ ਸਾਨੂੰ ਗੁੱਜਰਾਂ ਕੋਲ ਸੱਤਰ ਤੋਂ ਅੱਸੀ ਹਜ਼ਾਰ ਰੁਪਏ ਸਾਡੀ ਭਰਪਾਈ ਕਰਵਾਈ ਜਾਵੇ, ਕਿਉਂਕਿ ਗਊਸ਼ਾਲਾ ਨੂੰ ਹੋਰ ਤੇ ਕੋਈ ਇੰਨਾ ਹੈ ਨਹੀਂ, ਇਹ ਤੇ ਸਾਰੀ ਬਾਜ਼ਾਰ ਦੇ ਵਿੱਚੋਂ ਉਗਰਾਹੀ ਕਰਕੇ, ਲੋਕ ਸੇਵਾ ਕਰਕੇ ਤੇ ਗਊਆਂ ਨੂੰ ਪਾਲਦੇ ਪਏ ਆ, ਤੇ ਉਹ ਵੀ ਜੇ ਧੱਕੇ ਦੇ ਨਾਲ ਇਹ ਗੁੱਜਰ ਮੁਸਲਮਾਨ ਸਾਡਾ ਚਾਰਾ ਚਾਰ ਜਾਣ ਤੇ ਬੜੀ ਸ਼ਰਮਨਾਕ ਗੱਲ ਆ।
ਕੀ ਮੰਗ ਕਰਦੇ?
ਮੰਗ ਪ੍ਰਸ਼ਾਸਨ ਕੋ ਇਹੋ ਹੀ ਕਰਦੇ ਆ ਕਿ ਸਾਡਾ ਜਿਹੜਾ ਨੁਕਸਾਨ ਹੋਇਆ, ਸਾਡੀ ਭਰਪਾਈ ਕਰਾਈ ਜਾਵੇ ਤੇ ਅੱਗੋਂ ਉਹ ਗੁੱਜਰਾਂ ਨੂੰ ਨੱਥ ਪਾਈ ਜਾਵੇ ਤੇ ਗਊ ਸੇਵਾ ਜਿੰਨੀ ਵੱਧ ਚੜ੍ਹ ਕੇ ਪ੍ਰਸ਼ਾਸਨ ਕਰ ਸਕਦਾ, ਉਹ ਸਾਡੇ ਹੱਕ ਦੇ ਵਿੱਚ ਉਹ ਸੇਵਾ ਕਰੇ।